ਲਿੰਕ ਓਪਨ ਕਰ, ਦੁਬਾਰਾ ਰੀਓਪਨ ਕਰ।
ਹਾਂਜੀ, ਜਿੰਨੇ ਵੀ ਇਸ ਸਮੇਂ ਲਾਈਵ ਮਾਧਿਅਮ ਜੁੜੇ ਹੋਏ ਨੇ, ਇੱਕ ਵਾਰੀ ਦੱਸ ਦਿਓ ਕਿ ਆਵਾਜ਼ ਕਲੀਅਰ ਹੈ ਤੇ ਵੀਡੀਓ ਕਲੀਅਰ ਹੈ। ਬਹੁਤ ਹੀ ਸਤਿਕਾਰਯੋਗ ਈਟੀਟੀ ਉਨਾਹਠ ਸੌ ਚੁਰਾਨਵੇਂ ਬੇਰੁਜ਼ਗਾਰ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਤਾਂ ਅਕਸਰ ਹੁੰਦਾ ਹੀ ਏ, ਤੂੰ ਇਹ ਗੱਲ ਮੰਨ ਕੇ ਚੱਲੀਂ ਕਿ ਰਸਤਾ ਸੌਖਾ ਨਹੀਂ। ਇਹ ਤਾਂ ਅਕਸਰ ਹੁੰਦਾ ਹੀ ਏ, ਤੂੰ ਇਹ ਗੱਲ ਮੰਨ ਕੇ ਚੱਲੀਂ ਕਿ ਰਸਤਾ ਸੌਖਾ ਨਹੀਂ। ਪਹਿਲੀ, ਦੂਜੀ, ਤੀਜੀ ਵਾਰੀ ਉਹੀ ਦੀਵਾਰਾਂ ਮੱਲੀਂ ਕਿ ਰਸਤਾ ਸੌਖਾ ਨਹੀਂ। ਕੀ ਹੋਇਆ ਜੇ ਥੱਕਿਆਂ ਨੂੰ ਦਰ ਤੋਂ ਦਿੱਤਾ ਮੋੜ ਕਿ ਮਿਹਨਤ ਛੱਡਣੀ ਨਹੀਂ। ਭਾਵੇਂ ਮਿਲ ਜੇ ਲੱਖਾਂ ਕਰੋੜ ਤੇ ਭਾਵੇਂ ਕੁਝ ਨਾ ਮਿਲੇ ਤੇ ਮਿਹਨਤ ਛੱਡਣੀ ਨਹੀਂ। ਸੋ ਸਾਥੀਓ, ਅੱਜ ਜਿਹੜਾ ਲਾਈਵ ਹੋਣ ਦਾ ਮੇਨ ਮਕਸਦ ਹੈ ਕਿ ਜਿਹੜੀ ਅੱਜ ਮੀਟਿੰਗ ਸਿੱਖਿਆ ਮੰਤਰੀ ਜੀ ਨਾਲ ਕਰਾਈ ਗਈ ਸੀ, ਸਿੱਖਿਆ ਮੰਤਰੀ ਜੀ ਨਾਲ ਆਪਣੀ ਭਰਤੀ ਦੀ ਗੱਲਬਾਤ ਕੀਤੀ ਗਈ, ਜੋ ਵੀ ਪ੍ਰੋਸੈਸ ਰਹਿੰਦਾ ਹੈ। ਮੰਤਰੀ ਜੀ ਨੇ ਗੱਲਬਾਤ ਵਧੀਆ ਤਰੀਕੇ ਦੇ ਨਾਲ ਸੁਣੀ ਆਪਣੀ ਤੇ ਉਹਨਾਂ ਨੇ ਇੱਕ ਇੱਕ ਗੱਲ ਤੇ ਵਧੀਆ ਤਰੀਕੇ ਦੇ ਨਾਲ ਆਪਾਂ ਨੂੰ ਜਵਾਬ ਦਿੱਤਾ। ਉਹਨਾਂ ਨੇ ਇਹੀ ਕਿਹਾ ਕਿ ਸੈਕਟਰੀ ਮੈਡਮ ਜੀ ਜੋ ਜੋ ਇੱਥੋਂ ਬਦਲੀ ਹੋ ਗਈ ਸੀ ਤੇ ਉਹਨਾਂ ਦੀ ਥਾਂ ਨਵੇਂ ਜਿਹੜੇ ਸੈਕਟਰੀ ਮੈਡਮ ਆ ਗਏ ਨੇ ਤੇ ਉਹਨਾਂ ਦੇ ਨਾਲ ਬੈਠ ਕੇ ਗੱਲਬਾਤ ਕੀਤੀ ਜਾਵੇਗੀ। ਤੇ ਸਾਡੇ ਵੱਲੋਂ ਵੀ ਉਹਨਾਂ ਦੇ ਨਾਲ ਇੱਕ ਇੱਕ ਗੱਲ ਸਾਂਝੀ ਕੀਤੀ ਗਈ ਕਿ ਜੋ ਫਾਈਲਾਂ ਦਾ ਵਰਕ ਏ, ਉਹਦੇ ਬਾਰੇ ਸਾਨੂੰ ਦੱਸਿਆ ਜਾਵੇ। ਉਹਦੇ ਲਈ ਸਾਥੀਓ, ਸਿੱਖਿਆ ਮੰਤਰੀ ਜੀ ਨੇ ਸਾਨੂੰ ਡਿਪਾਰਟਮੈਂਟ ਦੇ ਵਿੱਚ ਭੇਜਿਆ ਗਿਆ। ਉਹਨਾਂ ਨੇ ਕਿਹਾ ਕਿ ਡਿਪਾਰਟਮੈਂਟ ਦੇ ਵਿੱਚ ਜਾ ਕੇ ਤੁਸੀਂ ਰਾਬਤਾ ਕਾਇਮ ਕਰੋ, ਉਥੋਂ ਸਹੀ ਤਰੀਕੇ ਦੇ ਨਾਲ ਸਹੀ ਜਾਣਕਾਰੀ ਜਿਹੜੀ ਉਹ ਪ੍ਰਾਪਤ ਕਰੋ। ਸਾਥੀਓ, ਜਦੋਂ ਡਿਪਾਰਟਮੈਂਟ ਦੇ ਵਿੱਚ ਗੱਲਬਾਤ ਕੀਤੀ ਗਈ, ਅੱਧਾ ਪੌਣਾ ਘੰਟਾ ਗੱਲਬਾਤ ਕੀਤੀ ਗਈ, ਹਰ ਇੱਕ ਚੀਜ਼ ਤੇ ਵਧੀਆ ਤਰੀਕੇ ਦੇ ਨਾਲ ਗੱਲਬਾਤ ਕੀਤੀ ਗਈ ਕਿ ਜਿਹੜੀਆਂ ਸਾਡੀਆਂ ਫਾਈਲਾਂ ਨੇ, ਕਿਹੜੀਆਂ ਸਾਡੀਆਂ ਫਾਈਲਾਂ ਜੋ ਸਹੀ ਤਰੀਕੇ ਦੇ ਨਾਲ ਪਾਸ ਹੋ ਕੇ ਇੱਥੇ ਆ ਗਈਆਂ ਨੇ, ਕਿੰਨਾ ਫਾਈਲਾਂ ਦੇ ਵਿੱਚ ਤਰੁੱਟੀਆਂ ਨੇ, ਉਹ ਸਾਨੂੰ ਦੱਸਿਆ ਜਾਵੇ।
ਸਾਥੀਓ, ਡਿਪਾਰਟਮੈਂਟ ਦੇ ਜੋ ਵੀ ਅਧਿਕਾਰੀ ਸੀ, ਉਹਨਾਂ ਨੇ ਇੱਕ ਇੱਕ ਗੱਲ ਬਹੁਤ ਵਧੀਆ ਤਰੀਕੇ ਦੇ ਨਾਲ ਸਾਡੇ ਸਾਹਮਣੇ ਰੱਖੀ। ਸਾਥੀਓ, ਜਿਹੜਾ ਪਰਸੋਨਲ ਡਿਫੈਂਸ ਤੇ ਸਪੋਰਟਸ ਦਾ ਜਿਹੜਾ ਜਵਾਬ ਏ, ਉਹ ਤਾਂ ਦੇ ਦਿੱਤਾ ਗਿਆ ਸੀ, ਪਰ ਕੁਛ ਕੁ ਤਰੁੱਟੀਆਂ ਵਿੱਚ ਰਹਿੰਦੀਆਂ ਨੇ ਜੋ ਅਜੇ ਕਲੀਅਰ ਕਰਨੀਆਂ ਨੇ। ਸਾਥੀਓ, ਫਿਰ ਸੈਕਟਰੀ ਮੈਡਮ ਵੀ ਅੱਜ ਜੁਆਇਨ ਕਰ ਗਏ ਨੇ, ਉਹਨਾਂ ਦੇ ਪ੍ਰਾਈਵੇਟ ਸੈਕਟਰੀ ਨਾਲ ਵੀ ਮਿਲਿਆ ਗਿਆ, ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ। ਉਹ ਕਹਿੰਦੇ ਕਿ ਜੋ ਵੀ ਤੁਹਾਡੀਆਂ ਫਾਈਲਾਂ ਦੇ ਵਿੱਚ ਤਰੁੱਟੀਆਂ ਨੇ, ਉਹ ਜਲਦੀ ਹੀ ਕਲੀਅਰ ਕੀਤੀਆਂ ਜਾਣਗੀਆਂ ਤੇ ਤੁਹਾਡਾ ਜਿਹੜਾ ਅਗਲਾ ਪ੍ਰੋਸੈਸ ਏ। ਸਾਥੀਓ, ਜਿਹੜੀਆਂ ਬਚਦੀਆਂ ਪੋਸਟਾਂ ਨੇ, ਕਿਸੇ ਵੀ ਸਾਥੀ ਨੂੰ ਦੋ ਚਿੱਥੀ ਦੇ ਵਿੱਚ ਰਹਿਣ ਦੀ ਬਿਲਕੁਲ ਲੋੜ ਨਹੀਂ, ਕਿਉਂਕਿ ਜਿਹੜੀਆਂ ਉਨਾਹਠ ਸੌ ਚੁਰਾਨਵੇਂ ਭਰਤੀ ਦੀ ਜਿਹੜੀ ਲਿਸਟ ਪੈ ਗਈ ਹੈ ਤੇ ਜਿਹੜੀਆਂ ਬਾਕੀ ਪੋਸਟਾਂ ਬਚਦੀਆਂ ਨੇ, ਉਹ ਸਾਰੀਆਂ ਹੀ ਪੋਸਟਾਂ ਦੀ ਗੱਲਬਾਤ ਕੀਤੀ ਜਾਂਦੀ ਏ ਤੇ ਡਿਪਾਰਟਮੈਂਟ ਵੱਲੋਂ ਵੀ ਇਹੀ ਕਿਹਾ ਜਾਂਦਾ ਕਿ ਤੁਹਾਡੀਆਂ ਸਾਰੀਆਂ ਹੀ ਪੋਸਟਾਂ ਜਿਹੜੀਆਂ ਨੇ, ਉਹ ਤੁਹਾਨੂੰ ਦਿੱਤੀਆਂ ਜਾਣਗੀਆਂ। ਇਸ ਲਈ ਸਾਥੀਓ, ਇਹ ਖੁਸ਼ੀ ਦੀ ਗੱਲ ਹੈ ਜਦੋਂ ਕਿਹਾ ਜਾਂਦਾ ਕਿ ਤੁਹਾਡੀਆਂ ਸਾਰੀਆਂ ਪੋਸਟਾਂ ਜਿਹੜੀਆਂ ਨੇ, ਉਹ ਤੁਹਾਡੀ ਝੋਲੀ ਦੇ ਵਿੱਚ ਪਾਈਆਂ ਜਾਣਗੀਆਂ। ਪਰ ਜਿਹੜੇ ਜਿਹੜੇ ਸਾਥੀ ਉਸ ਦੇ ਵਿੱਚ ਮੈਰਿਟ ਦੇ ਆਧਾਰ ਤੇ ਆਉਂਦੇ ਨੇ, ਸਾਥੀਓ, ਲੱਗਣਗੇ ਤਾਂ ਉਹੀ। ਵੇਖਿਓ ਸਾਥੀਓ, ਇਹਦੇ ਵਿੱਚ ਇਹ ਨਹੀਂ ਵੀ ਕਿ ਮੈਂ ਆਪਣੇ ਭਾਈ ਨੂੰ ਜਿਹਨੇ ਈਟੀਟੀ ਨਹੀਂ ਕੀਤੀ ਹੋਈ, ਉਹਨੂੰ ਬਾਂਹ ਤੋਂ ਫੜ ਕੇ ਮੈਂ ਕਹਾਂ ਕਿ ਆ ਜਾ ਭਾਈ, ਤੂੰ ਟੀਚਰ ਲੱਗ ਜਾ। ਸ਼ਾਇਦ ਐਦਾਂ ਨਹੀਂ ਹੋਣਾ। ਉਹੀ ਸਾਥੀ ਲੱਗੇਗਾ ਜਿਹਨੇ ਪੇਪਰ ਦਿੱਤਾ ਹੈ, ਜਿਹੜਾ ਮੈਰਿਟ ਦੇ ਵਿੱਚ ਆਉਂਦਾ ਹੈ। ਸਾਥੀਓ, ਮੈਂ ਤਾਂ ਰੱਖਣਾ ਨਹੀਂ, ਰੱਖਣਾ ਡਿਪਾਰਟਮੈਂਟ ਨੇ ਮੈਰਿਟ ਦੇ ਆਧਾਰ ਤੇ ਰੱਖਣਾ ਹੈ। ਸਾਡਾ ਫਰਜ਼ ਇਹੀ ਹੈ ਕਿ ਜਿਹੜੀ ਵੀ ਜਾਣਕਾਰੀ ਹੈ ਸਿੱਖਿਆ ਮੰਤਰੀ ਜੀ ਵੱਲੋਂ, ਜਿਹੜੀ ਵੀ ਜਾਣਕਾਰੀ ਡਿਪਾਰਟਮੈਂਟ ਵੱਲੋਂ ਸਾਡੇ ਵੱਲੋਂ ਸਾਂਝੀ ਕੀਤੀ ਜਾਂਦੀ ਹੈ, ਜਿਹੜੀ ਅਸੀਂ ਜਾਣਕਾਰੀ ਇਕੱਠੀ ਕਰੀਦਾ ਡਿਪਾਰਟਮੈਂਟ ਵੱਲੋਂ, ਤੁਹਾਡੇ ਸਾਹਮਣੇ ਇੱਕ ਸ਼ੀਸ਼ੇ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਰੱਖ ਦੇਣੀ। ਸੋ ਸਾਥੀਓ, ਘਬਰਾਉਣ ਦੀ ਬਿਲਕੁਲ ਲੋੜ ਨਹੀਂ। ਸਾਥੀਓ, ਅੱਜ ਤੇਈ ਸੌ ਚੌਂਹਠ ਸਾਥੀਆਂ ਦੀ ਵੀ ਲਿਸਟ ਜਿਹੜੀ ਆਊਟ ਹੋਈ ਏ, ਸਾਥੀਓ, ਖੁਸ਼ੀ ਹੁੰਦੀ ਏ। ਉਹਨਾਂ ਦਾ ਵੀ ਸਬਰ ਵੇਖੋ ਕਿ ਭਰਤੀ ਰੱਦ ਹੋ ਗਈ ਸੀ ਕਿਸੇ ਟਾਈਮ, ਸਾਥੀਆਂ ਨੇ ਸੰਘਰਸ਼ ਕੀਤਾ, ਮੀਟਿੰਗਾਂ ਮੀਟਿੰਗਾਂ ਕੀਤੀਆਂ, ਪਿਆਰ ਦੇ ਨਾਲ ਸਰਕਾਰ ਦੇ ਨਾਲ ਪੇਸ਼ ਆਏ। ਸਾਥੀਓ, ਅੱਜ ਉਹਨਾਂ ਦੀ ਸਟੈਪ ਬਾਏ ਸਟੈਪ ਜਿੱਤ ਹੋ ਰਹੀ ਏ। ਇਸ ਲਈ ਸਾਥੀਓ, ਜਿੱਥੇ ਨਰਮਾਈ ਵਰਤਣੀ ਪਈ ਉੱਥੇ ਨਰਮਾਈ ਵਰਤਾਂਗੇ, ਜਿੱਥੇ ਗਰਮਾਈ ਵਰਤਣੀ ਪਈ ਉੱਥੇ ਗਰਮਾਈ ਵਰਤਾਂਗੇ। ਪਰ ਸਾਥੀਓ, ਲੱਗ ਰਿਹਾ ਹੈ ਕਿ ਜਿਹੜਾ ਨਰਮਾਈ ਦੇ ਵਿੱਚ ਬਹੁਤ ਵੱਡਾ ਫਾਇਦਾ ਆਪਣੇ ਸਾਹਮਣੇ ਨਜ਼ਰ ਆ ਰਿਹਾ ਹੈ।
ਪਰ ਫਿਰ ਵੀ ਜੇ ਲੱਗਦਾ ਹੈ ਕਿ ਆਪਣਾ ਮਸਲਾ ਜਿਹੜਾ ਸਹੀ ਲਾਈਨ ਤੇ ਨਹੀਂ ਪੈ ਰਿਹਾ, ਸਾਥੀਓ, ਆਪਾਂ ਦੂਜੇ ਤਰੀਕੇ ਵੀ ਹੋ ਜਾਵਾਂਗੇ। ਪਰ ਮੈਨੂੰ ਲੱਗਦਾ ਨਹੀਂ ਕਿ ਆਪਣਾ ਕੰਮ ਨਰਮਾਈ ਦੇ ਨਾਲ ਹੀ ਹੋ ਜਾਏਗਾ, ਕਿਉਂਕਿ ਸਾਥੀਓ, ਸਿੱਖਿਆ ਮੰਤਰੀ ਜੀ ਵੱਲੋਂ ਵਾਰ-ਵਾਰ ਇਹੀ ਕਿਹਾ ਜਾਂਦਾ ਹੈ ਕਿ ਸਾਡੇ ਨਾਲ ਕੋਆਪਰੇਟ ਕਰਕੇ ਚੱਲੋ, ਤੁਹਾਨੂੰ ਸਹੀ ਰਸਤੇ ਪਾਵਾਂਗੇ, ਤੁਹਾਡੀ ਭਰਤੀ ਜਿਹੜੀ ਹੈ ਉਹ ਸਹੀ ਤਰੀਕੇ ਨਾਲ ਕੰਪਲੀਟ ਕਰਾਂਗੇ। ਸਾਥੀਓ, ਮੰਨਦੇ ਸੀ ਕਿਸੇ ਟਾਈਮ ਬੈਕਲੌਗ ਲਈ ਸਰਕਾਰ ਕਰਦੀ ਸੀ, ਪਰ ਸਾਥੀਓ, ਮੈਂ ਤੁਹਾਨੂੰ ਇੱਕ ਗੱਲ ਇਹ ਸੱਚੀ ਦੱਸਦਾ ਕਿ ਦੋ ਹਜ਼ਾਰ ਤੇਈ ਦੇ ਸਤੰਬਰ, ਸਤਾਈ ਸਤੰਬਰ ਦੇ ਵਿੱਚ ਮੀਟਿੰਗ ਸਾਡੀ ਹੋਈ ਸੀ। ਸਿੱਖਿਆ ਮੰਤਰੀ ਜੀ ਨੇ ਜੀ ਨੇ ਉਦੋਂ ਹੀ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਜਿਹੜੀ ਤੁਹਾਡੀ ਭਰਤੀ ਏ ਦੋ ਫੇਸਾਂ ਦੇ ਵਿੱਚ ਹੋਵੇਗੀ, ਤਿੰਨ ਹਜ਼ਾਰ ਉਨੱਤੀ ਸੌ ਚੁਰਾਨਵੇਂ ਦੋਵੇਂ ਫੇਸ ਕੰਪਲੀਟ ਕੀਤੇ ਜਾਣਗੇ। ਸਾਥੀਓ, ਲੱਗ ਰਿਹਾ ਹੈ ਕਿ ਸਿੱਖਿਆ ਮੰਤਰੀ ਆਪਣੇ ਜਿਹੜੇ ਉਸ ਵਾਅਦੇ ਤੇ ਖਰੇ ਉਤਰ ਰਹੇ ਨੇ, ਪਰ ਜੇ ਫਿਰ ਵੀ ਕਿਤੇ ਆਪਾਂ ਨੂੰ ਲੱਗਦਾ ਏ ਸਾਥੀਓ ਆਪਾਂ ਦੂਜੇ ਤਰੀਕੇ ਹੋ ਜਾਵਾਂਗੇ, ਉਹ ਤੁਹਾਨੂੰ ਪਤਾ ਏ ਕਿ ਆਪਾਂ ਕਿਸ ਤਰ੍ਹਾਂ ਭਰਤੀ ਕੰਪਲੀਟ ਕਰਾਣੀ ਹੈ। ਸੋ ਸਾਥੀਓ, ਅੰਤ ਦੇ ਵਿੱਚ ਮੈਂ ਇਹੀ ਕਹਾਂਗਾ ਕਿ ਆਪਾਂ ਜਿਹੜੀ ਮਿਹਨਤ ਉਹ ਬਿਲਕੁਲ ਨਹੀਂ ਛੱਡਣੀ, ਆਪਣੇ ਰੁਜ਼ਗਾਰ ਤੇ ਆਪਾਂ ਪਹੁੰਚ ਕੇ ਰਵਾਂਗੇ, ਘਬਰਾਉਣ ਦੀ ਬਿਲਕੁਲ ਲੋੜ ਨਹੀਂ। ਹਾਂ, ਹੋਏਗਾ ਮੈਰਿਟ ਬੇਸ ਹੀ ਹੋਏਗਾ, ਸਟੈਪ ਬਾਏ ਸਟੈਪ ਹੋਏਗਾ, ਮੈਰਿਟ ਬੇਸ ਹੀ। ਇਸ ਲਈ ਸਾਥੀਓ, ਘਬਰਾਉਣ ਦੀ ਲੋੜ ਨਹੀਂ। ਕਈ ਸਾਥੀ ਬਿਨਾਂ ਗੱਲ ਤੋਂ ਹੀ ਗਰੁੱਪਾਂ ਦੇ ਵਿੱਚ ਗੁੰਮਰਾਹ ਕਰਨ ਲੱਗ ਜਾਂਦੇ ਨੇ। ਸਾਥੀਓ, ਇਸ ਗੱਲ ਤੇ ਧਿਆਨ ਦਿਓ ਕਿ ਤੁਸੀਂ ਕਿੱਥੇ ਖੜੇ ਹੋ, ਤੁਹਾਡੀ ਮੈਰਿਟ ਕਿੱਥੇ ਖੜੀ ਹੈ, ਤੁਸੀਂ ਕਿੱਥੇ ਖੜੇ ਜੇ। ਸਾਥੀਓ, ਆਪਦੇ ਤੇ ਵਿਸ਼ਵਾਸ ਆਪ ਕਰੋ ਤੁਸੀਂ, ਨਾ ਕਿ ਐਵੇਂ ਬਿਨਾਂ ਗੱਲ ਤੋਂ ਅੱਖਾਂ ਬੰਦ ਕਰਕੇ ਕਿਸੇ ਤੇ ਵਿਸ਼ਵਾਸ ਕਰ ਲਓ। ਸਾਥੀਓ, ਮੈਂ ਅੰਤ ਦੇ ਵਿੱਚ ਚਾਰ ਲਾਈਨਾਂ ਕਹਿ ਕੇ ਤੁਹਾਡੇ ਤੋਂ ਇਜਾਜ਼ਤ ਮੰਗਾਂਗਾ। ਮੈਂ ਸੁਣਿਆ ਏ ਉਦਮ ਬਾਰੇ ਬੜੀਆਂ ਨੇ ਤਹਿਰੀਰਾਂ, ਸੁਣਿਆ ਬਜ਼ੁਰਗਾਂ ਤੋਂ। ਮੈਂ ਸੁਣਿਆ ਏ ਉਦਮ ਬਾਰੇ ਬੜੀਆਂ ਨੇ ਤਹਿਰੀਰਾਂ, ਸੁਣਿਆ ਬਜ਼ੁਰਗਾਂ ਤੋਂ। ਆਪਸ ਵਿੱਚ ਕੀ ਗੱਲ ਕਰਦੇ ਤਕਦੀਰਾਂ ਤੇ ਤਦਬੀਰਾਂ, ਸੁਣਿਆ ਬਜ਼ੁਰਗਾਂ ਤੋਂ। ਸੋ ਸਾਥੀਓ, ਮੈਂ ਇਹਨਾਂ ਗੱਲਾਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਮੰਗਦਾ ਹਾਂ, ਧੰਨਵਾਦ ਕਹਿੰਦਾ ਹਾਂ, ਗੁਸਤਾਖੀ ਲਈ ਮਾਫੀ। ਅਗਲੀ ਗੱਲਬਾਤ ਅਨਿਲ ਵੀਰ ਜੀ ਤੁਹਾਡੇ ਨਾਲ ਕਰਨਗੇ।
ਸਤਿਕਾਰਯੋਗ ਉਨਾਹਠ ਚੁਰਾਨਵੇਂ ਸਾਥੀਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਥੀਓ, ਸਾਰੀ ਗੱਲ ਜਸਵਿੰਦਰ ਸਰ ਨੇ ਕਲੀਅਰ ਕਰ ਦਿੱਤੀ। ਬਾਕੀ ਗੱਲ ਹੈ ਡਿਪਾਰਟਮੈਂਟ ਦੀ। ਡਿਪਾਰਟਮੈਂਟ ਕਹਿ ਰਿਹਾ ਖੁਦ ਕਿ ਥੋੜਾ ਤੁਸੀਂ ਸਬਰ ਕਰ ਲਓ, ਕਿ ਐ ਨਾ ਹੋਵੇ ਭਰਤੀ ਕੱਲ ਨੂੰ ਕਿਸੇ ਹੋਰ ਮੋੜ ਤੇ ਚਲੀ ਜਾਵੇ। ਉਹ ਤਾਂ ਥੋੜੀ ਮੋਟੀਆਂ ਜੋ ਵੀ ਕਮੀਆਂ ਪੂਰੀਆਂ ਕਰ ਰਹੇ ਆ ਆਪਦੀ, ਵੀ ਕੱਲ ਨੂੰ ਕੋਈ ਪ੍ਰੋਬਲਮ ਨਾ ਆਵੇ ਕਿਤੇ ਕਿਤੇ ਸਾਲ ਦੋ ਸਾਲ ਤੁਸੀਂ ਜੁਆਇਨ ਕਰ ਜਾਓ, ਬਾਅਦ ਚ ਫੇਰ ਪ੍ਰੋਬਲਮ ਆਵੇ। ਉਹ ਤਾਂ ਹੀ ਪਹਿਲਾਂ ਥੋੜਾ ਟਾਈਮ ਲੱਗ ਰਿਹਾ ਹੈ। ਬਾਕੀ ਸਾਰਾ ਕੁਝ ਪੋਜ਼ਿਟਿਵ ਹੈ, ਕੋਈ ਚੱਕਰ ਨਹੀਂ, ਸਾਰੇ ਸੇਫ ਹੋ ਤੁਸੀਂ। ਬਾਕੀ ਚਲੋ ਗਰੁੱਪਾਂ ਵਾਲੀ ਸਰ ਨੇ ਕੀਤੀ ਹੈ ਵੀ ਚਲੋ ਸਾਰੇ ਆਪਾਂ ਇਕੱਠੇ ਹੋ ਕੇ ਵਰਕ ਕਰੀਏ ਤਾਂ ਆਪਾਂ ਜਲਦੀ ਜੁਆਇਨ ਲਈਏ। ਗਰੁੱਪਾਂ 'ਚ ਬੋਲਣ ਨਾਲ ਜਾਂ ਜ਼ੂਮ 'ਤੇ ਕੁਝ ਐਦਾਂ ਨਹੀਂ ਹੁੰਦਾ।
ਬਾਕੀ ਸਾਰਾ ਕੁਝ ਵਧੀਆ ਚੱਲ ਰਿਹਾ ਹੈ। ਡਿਪਾਰਟਮੈਂਟ ਖੁਦ ਕੱਲ ਫੇਰ ਸਾਡੀ ਮੀਟਿੰਗ ਹੈਗੀ ਹੈ ਡਿਪਾਰਟਮੈਂਟ, ਅਸੀਂ ਕੱਲ ਸਾਨੂੰ ਫੇਰ ਬੁਲਾਇਆ ਗਿਆ, ਅਸੀਂ ਕੱਲ ਫੇਰ ਉੱਥੇ ਜਾਵਾਂਗੇ। ਪਰਸੋਂ ਫੇਰ ਇੱਕ ਹੈ ਸਰ ਨਾਲ, ਉਹਨਾਂ ਨਾਲ ਵੀ ਆਪਣਾ ਰਾਬਤਾ ਦੋ ਤਿੰਨ ਦਿਨ ਮਤਲਬ ਵਰਕ ਕਰ ਰਹੇ ਹਾਂ ਅਸੀਂ, ਅੱਗੇ ਵੀ ਜਾਰੀ ਹੈ। ਔਰ ਸਰ ਵੀ ਨਾਲ ਸੀ, ਉਹ ਸ- ਉਹ ਵੀ ਸਰ ਗਏ ਹੋਏ ਆਪਣੇ ਸਿਵਲ ਸੈਕਟਰੀਏਟ, ਉਹ ਵੀ ਆਪਦਾ ਚਲੋ ਆਪਣਾ ਕੰਮ ਭਰਤੀ ਰਿਲੇਟਡ ਹੀ ਹੈ, ਉੱਥੇ ਗਏ ਹੋਏ ਸਰ ਉਹ ਵੀ। ਤੇ ਬਾਕੀ ਸਾਰਾ ਕੁਝ ਓਕੇ ਹੈ, ਕੋਈ ਘਬਰਾਉਣ ਦੀ ਕਿਸੇ ਨੂੰ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ। ਜੇ ਕਿਸੇ ਨੂੰ ਕਿਸੇ ਦੀ ਕੋਈ ਡਾਊਟ ਹੈ ਨਾ, ਸਾਨੂੰ ਫੋਨ ਪਰਸਨਲ ਫੋਨ ਕਰਕੇ ਉਹ ਪੁੱਛ ਸਕਦਾ ਜੀ ਕਿਸੇ ਵੀ ਤਰ੍ਹਾਂ ਦਾ। ਬਾਕੀ ਧੰਨਵਾਦ ਸਾਥੀਓ।
ਸਾਥੀਓ, ਸਾਡਾ ਜਿਹੜਾ ਫਰਜ਼ ਏ ਉਹ ਅਸੀਂ ਨਿਭਾ ਰਹੇ ਹਾਂ, ਜਿਹੜੀ ਸਹੀ ਜਾਣਕਾਰੀ ਏ ਉਹ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇਸ ਲਈ ਸਾਥੀਓ, ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਕਿ ਜਿਹੜੀ ਵੀ ਜਾਣਕਾਰੀ ਏ ਉਹ ਸਮੇਂ-ਸਮੇਂ ਤੇ ਤੁਹਾਡੇ ਸਾਹਮਣੇ ਸਹੀ ਜਿਹੜੀ ਰੱਖੀ ਜਾਵੇ, ਤਾਂ ਕਿ ਸਾਥੀਓ ਘਰਾਂ ਦੇ ਵਿੱਚ ਬੈਠੇ ਜਿਹੜੇ ਸਾਥੀ ਨੇ ਉਹ ਬੇਜਾ ਬੇਜ਼ਾਰੀ ਦੇ ਜਿਹੜੇ ਆਲਮ ਦੇ ਵਿੱਚੋਂ ਗੁਜ਼ਰਦੇ ਨੇ। ਇਸ ਲਈ ਸਾਥੀਓ, ਤੁਸੀਂ ਖੁਦ ਸਿਆਣੇ ਹੋ, ਦਾਨਿਸ਼ਮੰਦ ਬਣੋ ਕਿ ਸਾਥੀਓ ਜਿਹੜੀ ਆਪਦੀ ਬੁੱਧੀ ਤੁਸੀਂ ਆਪ ਵਰਤੋ, ਕਿ ਐਵੇਂ ਬਿਨਾਂ ਗੱਲ ਤੋਂ ਕਿਸੇ ਦੇ ਅੱਖਾਂ ਬੰਦ ਕਰਕੇ ਯਕੀਨ ਨਾ ਕਰ ਲਿਆ ਕਰੋ। ਸਾਥੀਓ, ਮੈਂ ਪਹਿਲਾਂ ਵੀ ਕਹਿ ਦਿੱਤਾ ਕਿ ਕੰਮ ਜਿਹੜਾ ਮੈਰਿਟ ਬੇਸ ਹੀ ਹੋਏਗਾ, ਸਟੈਪ ਬਾਈ ਸਟੈਪ ਹੋਵੇਗਾ। ਇਸ ਲਈ ਸਾਥੀਓ, ਅਨਿਲ ਵੀਰ ਨੇ ਵੀ ਕਹਿ ਦਿੱਤਾ ਹੈ ਕਿ ਡਿਪਾਰਟਮੈਂਟ ਇਸ ਗੱਲ ਤੋਂ ਥੋੜਾ ਜਿਹਾ ਦੇਰੀ ਕਰ ਰਿਹਾ ਹੈ ਕਿ ਜਿਹੜਾ ਆਪਣਾ ਕੰਮ ਹੈ ਉਹ ਸਹੀ ਤਰੀਕੇ ਦੇ ਨਾਲ ਹੋਵੇ। ਕੱਲ ਨਾ ਕੱਲ ਇਹ ਨਾ ਹੋਵੇ ਕਿ ਕੋਈ ਸਾਥੀ ਕੋਰਟ ਦੇ ਵਿੱਚ ਚਲਾ ਜਾਵੇ, ਉੱਥੇ ਫਿਰ ਆਪਾਂ ਨੂੰ ਅੜਚਣਾ ਆਉਣ। ਇਸ ਲਈ ਸਾਥੀਓ, ਇਹਨਾਂ ਗੱਲਾਂ ਦੇ ਨਾਲ ਤੁਹਾਡਾ ਧੰਨਵਾਦ ਕਰਦੇ ਹਾਂ ਤੇ ਸਾਥੀਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਅਸੀਂ ਜਿਹੜਾ ਸਮੇਂ ਤੇ ਸਹੀ ਸਮੇਂ ਤੇ ਸਹੀ ਜਾਣਕਾਰੀ ਤੁਹਾਡੇ ਸਾਹਮਣੇ ਰੱਖ ਸਕੀਏ। ਸੋ ਸਾਥੀਓ, ਧੰਨਵਾਦ ਜੀ।